ਪਕੌੜੇ, ਰੁੱਖੀ ਸੁੱਖੀ ਹੱਡਬੀਤੀ। ਕਈ ਸਾਲ ਪਹਿਲਾਂ ਮੈਂ ਆਪਣੇ ਕਿਸੇ ਬੇਹੱਦ ਨਜ਼ਦੀਕੀ ਦੋਸਤ ਕੋਲ ਗਿਆ ਹੋਇਆ ਸੀ। ਆਹੀ ਬਰਸਾਤੀ ਝੜੀਆਂ ਦੇ ਦਿਨ ਸਨ। ਭਾਬੀ ਜੀ ਨੇ ਸਵੇਰੇ ਆਲੂਆਂ ਵਾਲੇ ਪਰੌਂਠੇ ਬਣਾਏ ਤੇ ਤਿੰਨ ਕੁ ਵਜੇ ਨੂੰ ਵਿਚਾਰ ਬਣਿਆ ਕਿ ਮੀਂਹ ਦਾ ਮੌਸਮ ਹੈ, ਝੜੀ ਲੱਗੀ ਹੋਈ ਹੈ, ਸੋ ਕਿਉਂ ਨਾ ਚਾਹ ਨਾਲ ਗਰਮਾ ਗਰਮ ਪਕੌੜੇ ਖਾਧੇ ਜਾਣ। ਮੈਂ ਤੇ ਮੇਰਾ ਦੋਸਤ ਬੇਸਣ, ਗੋਭੀ ਤੇ ਆਲੂ ਖਰੀਦਣ ਕਰਿਆਨੇ ਦੀ ਦੁਕਾਨ ਤੇ ਗਏ। ਲਾਲਾ ਜੀ ਨੇ ਜਾਂਦਿਆਂ ਪੁੱਛਿਆ, "ਹਾਂਜੀ ਬਾਬੂ ਜੀ, ਹੁਕਮ ਕਰੋ।" ਸੌਦਾ ਪਾਉਂਦੀ ਮੇਰੇ ਦੋਸਤ ਨੇ ਨਜ਼ਰ ਖੂੰਜੇ ਜਿਹੇ ਖੜ੍ਹੇ ਛਿੰਦੇ ਉੱਤੇ ਪਈ। ਦੋਵੇਂ ਕਲਾਸ ਫੈਲੋ ਸਨ ਤੇ ਇੱਕੋ ਮੁਹੱਲੇ 'ਚ ਰਹਿੰਦੇ ਸਨ। ਛਿੰਦੇ ਦਾ ਚਿਹਰਾ ਉੱਡਿਆ ਹੋਇਆ ਸੀ ਤੇ ਦੇਖਣ ਤੋਂ ਥੋੜ੍ਹਾ ਬਿਮਾਰ ਵੀ ਜਾਪਦਾ ਸੀ। ਮੇਰੇ ਦੋਸਤ ਨੇ ਉਹਨੂੰ ਪੁੱਛਿਆ, "ਹਾਂ ਬਈ ਛਿੰਦਿਆ, ਕਿੱਦਾਂ ਢਿੱਲਾ ਜਿਹਾ ਮੂੰਹ ਕਰ ਰੱਖਿਆ ਹੋਇਆ ਹੈ?" ਅੱਗੋਂ ਛਿੰਦਾ ਵੀਰ ਕਹਿੰਦਾ, "ਭਾਈ ਜੀ, ਤੁਹਾਨੂੰ ਪਤਾ ਹੀ ਹੈ, ਪਿਛਲੇ ਤਿੰਨ ਚਾਰ ਦਿਨਾਂ ਤੋਂ ਝੜੀ ਲੱਗੀ ਹੋਈ ਹੈ। ਆਪਾਂ ਜੋ ਕਮਾਉਣਾ ਉਹੀ ਖਾਣਾ, ਮਤਲਬ ਹੈਂਡ ਟੂ ਮਾਊਥ ਹਾਂ। ਉੱਤੇ ਕੰਮ ਤੋਂ ਆਂਦਿਆਂ ਉੱਤੇ ਮੀਂਹ ਪੈ ਗਿਆ ਤੇ ਬੁਖਾਰ ਚੜ੍ਹ ਗਿਆ। ਦੋ ਕੁ ਦਿਨਾਂ 'ਚ ਔਖੇ ਸੌਖੇ ਲੰਘ ਗਏ, ਪਰ ਹੁਣ ਨਿਆਣੇ ਸਵੇਰ ਦੇ ਚਾਹ ਪੀਣ ਤੇ ਰੋਟੀ ਤੋਂ ਬਿਰਵੇ ਹਨ। ਡੇਢ ਘੰਟੇ ਤੋਂ ਲਾਲਾ ਜੀ ਦੀਆਂ ਮਿੰਨਤਾਂ ਕਰਦਾ ਪਿਆ ਕਿ ਥੋੜ੍ਹਾ ਜਿਹਾ ਸੌਦਾ ਉਧਾਰ ਦੇ ਦਿਓ, ਪਰ ਇਹ ਮੰਨਦੇ ਨਹੀਂ। ਕਹਿੰਦੇ ਪਹਿਲਾਂ ਪਿਛਲਾ ਡੇਢ ਸੌ ਰੁਪਇਆ ਦੇ, ਫਿਰ ਦੇਖਦੇ ਹਾਂ।" ਛਿੰਦੇ ਦੀ ਬੇਬਸੀ ਦੇਖ ਕੇ, ਉਸਦੀ ਗੱਲਾਂ ਸੁਣ ਅਸੀਂ ਦੋਵਾਂ ਨੇ ਇੱਕ ਦੂਜੇ ਵੱਲ ਦੇਖਿਆ ਤੇ ਮੇਰਾ ਦੋਸਤ ਝੱਟ ਬੋਲਿਆ, "ਲਾਲਾ ਜੀ, ਸਾਡੇ ਸੌਦੇ ਬਾਅਦ 'ਚ ਤੋਲਿਓ, ਪਹਿਲਾਂ ਛਿੰਦੇ ਵੀਰ ਨੂੰ ਉਹਦੀ ਲੋੜ ਜੋਗਾ ਸੌਦਾ ਪਾਓ। ਨਿਆਣੇ, ਵਹੁਟੀ ਤੇ ਬਜ਼ੁਰਗ ਮਾਂ ਭੁੱਖੇ ਬੈਠੇ ਹੋਏ ਹਨ। ਪੈਸੇ ਮੈਂ ਦੇ ਦਿੰਦਾ ਹਾਂ, ਪਿਛਲਾ ਬਕਾਇਆ ਵਿੱਚ ਜੋੜ ਦਿਓ।" ਲਾਲਾ ਜੀ "ਜੋ ਹੁਕਮ" ਕਹਿ ਕੇ ਸੌਦਾ ਪਾਉਣ ਲੱਗੇ ਤੇ ਛਿੰਦੇ ਦੇ ਚਿਹਰੇ ਤੇ ਸ਼ੁਕਰਾਨੇ ਦੇ ਭਾਵ ਸਨ। ਅੰਦਰੋਂ ਅੰਦਰੀ ਪਤਾ ਲਿਆ ਕਿੰਨੀਆਂ ਦੁਆਵਾਂ ਅਸੀਸਾਂ ਦੇ ਰਿਹਾ ਸੀ। ਛਿੰਦੇ ਨੇ ਸੌਦਾ ਲੈ ਕੇ ਜਾਣ ਲੱਗਿਆ ਮੇਰੇ ਦੋਸਤ ਦਾ ਨਜ਼ਾਰਾ ਰਾਹੀਂ ਕੋਟ-ਕੋਟ ਧੰਨਵਾਦ ਕੀਤਾ। ਬਾਅਦ 'ਚ ਅਸੀਂ ਘਰੇ ਆ ਕੇ ਚਾਹ ਨਾਲ ਗਰਮਾ ਗਰਮ ਪਕੌੜੇ ਖਾਣ ਲੱਗੇ, ਪਰ ਯਕੀਨ ਮੰਨਿਓ, ਉਸ ਦਿਨ ਪਕੌੜਿਆਂ ਦਾ ਸਵਾਦ ਕੁਝ ਵੱਖਰਾ ਹੀ ਸੀ। ਸਾਡੇ ਦੋਵੇਂ ਦੇ ਚਿਹਰੇ ਤੇ ਬੇਹੱਦ ਸਕੂਨ ਸੀ ਅਤੇ ਦਿਲ ਵਿੱਚ ਕਦਰ ਕਾਦਰ ਕੁਦਰਤ ਦਾ ਸ਼ੁਕਰਾਨਾ ਕਿ ਉਸਨੇ ਇਹ ਸੇਵਾ ਸਾਨੂੰ ਬਖਸ਼ੀ। ਨੋਟ: ਇਹੋ ਜਿਹੇ ਛਿੰਦੇ ਹਰ ਪਿੰਡ, ਸ਼ਹਿਰ ਵਿੱਚ, ਹਰ ਰਿਸ਼ਤਿਆਂ ਵਿੱਚ ਹੁੰਦੇ ਨੇ, ਜਿਹੜੇ ਦਸਾਂ ਨੋਹਾਂ ਦੀ ਕਿਰਤ ਕਰਦੇ ਹੋਏ ਨਸ਼ੇ ਪੱਤੇ ਤੋਂ ਦੂਰ ਰਹਿੰਦੇ ਨੇ, ਪਰ ਕਈ ਵਾਰ ਹਾਲਾਤਾਂ ਵਿੱਚ ਘਿਰੇ ਜਾਂਦੇ ਹਨ। ਮੌਕਾ ਮਿਲੇ ਆਪਣਾ ਦਸਵੰਧ ਸਫਲਾ ਕਰਨ ਤੋਂ ਪਿੱਛੇ ਨਾ ਹਟਿਓ। ਇਨਸਾਨੀਅਤ ਜਿੰਦਾਬਾਦ, ਜ਼ਿੰਦਗੀ ਜ਼ਿੰਦਾਬਾਦ। ਨਾਮ ਜਪੋ, ਸੇਵਾ ਕਰੋ, ਕਿਰਤ ਕਰੋ, ਵੰਡ ਛਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।